ਸਾਬ ਦੀ ਜਿਹੜੀ ਯੁੱਧ ਨਸ਼ਾ ਵਿਰੁੱਧ ਐਂਟੀ ਡਰਗ ਕੈਂਪੇਨ ਹੈ ਉਹਦੇ ਵਿੱਚ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ 4 ਕਿਲੋ 83 ਗ੍ਰਾਮ ਮੈਥਫੈਟਾਮਾਈਨ ਜਿਹੜੀ ਆਈਸ ਜਿਹਨੂੰ ਕਹਿੰਦੇ ਆ ਹੋਰ ਕਵਰ ਹੋਈ ਹੈ ਤੇ 1 ਕੇਜੀ ਤੋਂ ਵੀ ਵੱਧ ਜਿਹੜੀ ਹੈ ਹਿਰੋਇਨ ਉਹ ਵੀ ਰਿਕਵਰ ਹੋਈ ਹੈ ਤਿੰਨ ਮੇਨ ਦੋਸ਼ੀਆਂ ਤੇ ਫੜੇ ਗਏ ਨੇ ਤੇ ਮੈਂ ਸਮਝਦਾ ਕਿਦਨਾ ਬਹੁਤ ਵੱਡੇ ਇੰਟਰਨੈਸ਼ਨਲ ਡਰਗ ਕਾਰਟਲ ਬਸਟ ਹੋਏ ਨੇ ਔਰ ਜਿਹੜੀ ਗੱਲ ਦੇਖਣ ਵਾਲੀ ਹੈ ਕਿ 50 ਗ੍ਰਾਮ ਦੇ ਉੱਤੇ ਮੈਟਾਫੈਟਾਮਾਈਨ ਜਿਹੜੀ ਹੈ ਉਹ ਕਮਰਸ਼ੀਅਲ ਮੰਨੀ ਜਾਂਦੀ ਹੈ ਤੇ ਜਿਹੜੀ ਹਿਰੋਇਨ ਹੈ ਉਹ 250 ਗ੍ਰਾਮ ਤੇ ਕਮਰਸ਼ੀਅਲ ਹੈ। ਸੋ ਜੇ ਇਹਨੂੰ ਆਪਾਂ ਰੇਸ਼ੋ ਵਾਈਜ਼ ਦੇਖੀ ਤੇ ਤਕਰੀਬਨ 20 ਕਿ ਕੇਜੀ ਹਿਰੋਇਨ ਦੇ ਬਰਾਬਰ ਇਹ ਮੰਨੀ ਜਾ ਸਕਦੀ ਹੈ ਜਿਹੜੀ ਮੈਟਾਫੈਟਾਮਾਈਨ ਹੈ। ਔਰ ਜਿਹੜੇ ਤਿੰਨੋਂ ਦੋਸ਼ੀ ਨੇ ਬਲਵਿੰਦਰ ਬਿੰਦਾ ਔਰ ਨਵਤੇਜ ਤੇ ਮਹਾਵੀਰ ਬਲਵਿੰਦਰ ਬਿੰਦ ਐਲੀਅਸ ਬਿੰਦਰ ਜਿਹੜਾ ਦਾਉਕੇ ਦਾ ਇਹਨੂੰ ਗੇਟ ਖੀਮਾ ਦੇ ਐਸਐਚਓ ਮਨਜੀਤ ਸਿੰਘ ਉਹਨਾਂ ਦੀ ਮਨਜੀਤ ਕੌਰ ਜੀ ਦੇ ਪਾਰਟੀ ਨੇ ਫੜਿਆ ਔਰ ਇਹ ਐਗਰੀਕਲਚਰ ਦਾ ਕੰਮ ਕਰਦਾ ਹੈ ਤਕਰੀਬਨ 25 ਸਾਲ ਦੀ ਇਹਦੀ ਉਮਰ ਹੈ ਔਰ ਜਿਹੜਾ ਨਫਤੇਜ ਹੈ ਉਹਨੂੰ ਐਂਟੀ ਗੈਂਗਸਟਰ ਆਪਰੇਸ਼ਨਸ ਹੈਲਦੇ ਇਨਚਾਰਜ ਬਲਵਿੰਦਰ ਸਿੰਘ ਉਹਨਾਂ ਦੀ ਪਾਰਟੀ ਨੇ ਫੜਿਆ ਨਫਤੇਜ ਸਿੰਘ ਦੀ ਜਿਹੜੀ ਆਪਣੀ ਜ਼ਮੀਨ ਹੈ ਉਹ ਵੀ ਤੇ ਪਿੰਡ ਜਿਹੜਾ ਦਾ ਮਹਾਵਾ ਉਹ ਅੰਮ੍ਰਿਤਸਰ ਰੂਰਲ ਚ ਪੈਂਦਾ ਉਹ ਵੀ ਪਾਕਿਸਤਾਨ ਬਾਰਡਰ ਦੇ ਨੇੜੇ ਐ ਔਰ ਜਿਹੜੀ ਮੇਨ ਨੇ ਦੇ ਵਿੱਚ ਜਿਹੜੀ ਗੱਲ ਦੇਖਣ ਵਾਲੀ ਹੈ ਕਿ ਨਫਤੇ ਜਿਹੜਾ ਦੋਹਾ ਤੇ ਕਤਰ ਤੋਂ ਆਇਆ ਕੁਝ ਸਾਲ ਧੇਰ ਪਹਿਲਾਂ ਹੀ ਇੰਡੀਆ ਚ ਵਾਪਸ ਅੱਗੇ ਆਪਾਂ ਆਮ ਦੇਖਦੇ ਆਂ ਕਿ ਪਾਕਿਸਤਾਨ ਦੇ ਵਿੱਚ ਜਿਹੜੇ ਇਹਨਾਂ ਦੇ ਫੋਰਨ ਹੈਂਡਲਰਸ ਬੈਠੇ ਹੁੰਦੇ ਉਹਨਾਂ ਦੀ ਡਾਇਰੈਕਸ਼ਨ ਤੇ ਕੰਮ ਕਰਦੇ ਆ ਇਹ ਜਿਹੜਾ ਕਾਰਟਲ ਹੈ ਜਿਹਨੂੰ ਨਵਤੇਜ ਸਿੰਘ ਹੈਡ ਕਰ ਰਿਹਾ ਸੀਗਾ ਇਹ ਸਾਰਾ ਕਤਰ ਦੋਹਾ ਤੋਂ ਹੀ ਚੱਲ ਰਿਹਾ ਜੀ ਵੀ ਉੱਥੇ ਹੀ ਕੰਟੈਕਟ ਹੈਗੇ ਉਹੀ ਇਹਨੂੰ ਅੱਗੇ ਡਾਇਰੈਕਸ਼ਨ ਦਿੰਦੇ ਆ ਔਰ ਉਹੀ ਸਾਰਾ ਜਿਹੜਾ ਫਾਈਨੈਂਸ਼ੀਅਲ ਤੇ ਦੂਜਾ ਐਂਗਲ ਹੈ ਉਹੀ ਚਲਾ ਰਹੇ ਨੇ ਉੱਤੇ ਅਸੀਂ ਕੰਮ ਕਰ ਰਹੇ ਆ ਔਰ ਜਿਹੜਾ ਬਲਵਿੰਦਰ ਬਿੰਦਰ ਹੈ ਇਹਦੀ ਆਪਣੀ 5 ਏਕੜ ਜ਼ਮੀਨ ਹੈ ਦਾਉਕੇ ਪਿੰਡ ਹੈ ਅਮਰਸਰ ਰੂਰਲ ਦਾ ਇਹ ਵੀ ਬਿਲਕੁਲ ਪਾਕ ਇੰਟਰਨੈਸ਼ਨਲ ਜਿਹੜੀ ਬਾਰਡਰ ਦੇ ਉੱਤੇ ਹੀ ਇਹ ਪਿੰਡ ਹੈਗਾ ਤੇ ਜਿਹੜੇ ਪਾਕਿਸਤਾਨ ਬੈਠੇ ਸਮਗਲਰ ਨੂੰ ਹੈਂਡਲ ਕਰ ਰਿਆ ਸੀ ਜਾਂ ਆਪਰੇਟ ਕਰ ਰਿਆ ਸੀ ਨਾਲ ਇਹਦੇ ਉਹ ਨਿਕਨੇਮਸੇ بار بار ਚੇਂਜ ਕਰਦੇ ਸੀ ਵਰਚੁਅਲ ਨੰਬਰ ਸੇ ਜਿਵੇਂ ਕਿਸੇ ਵੀ ਟਾਈਮ ਕਿਸੇ ਦਾ ਨਾਮ ਭੋਲਾ ਕਹਿੰਦਾ ਅਗਲੀ ਵਾਰ ਦੂਜਾ ਕਹਿੰਦਾ ਉਹ ਤਾਂ ਕਿ ਡਿਟੈਕਸ਼ਨ ਨੂੰ ਅਵੋਇਡ ਕਰਨ ਵਾਸਤੇ ਇਸ ਤੋਂ ਲਗੜਾ ਮਹਾਵੀਰ ਸਿੰਘ ਹੈ ਇਹ ਤਰਨਤਨ ਦਾ ਰਹਿਣ ਵਾਲਾ ਇਹ ਤੋਂ 1 ਕਿਲੋ ਤੋਂ ਵੀ ਉੱਪਰ ਜਿਹੜੀ ਹੈ ਹੀਰੋਇਨ ਔਰ ਕਵਰ ਹੋਈ ਹੈ ਇਸ ਤੋਂ ਇਲਾਵਾ ਇੱਕ ਕਾਰ ਹੈ ਮੋਟਰਸਾਈਕਲ ਇੱਕ ਐਕਟਿਵਾ ਮੋਬਾਈਲ ਫੋਨ ਨੇ ਤੇ ਕੁਝ ਡਰਗ ਬਣੀ ਹੈ ਤਾਂ ਮੈਂ ਸਮਝਦਾ ਕਿ ਇਹਦੇ ਨਾਲ ਜਿਹੜੀ ਲੇਟੈਸਟ ਟ੍ਰੈਂਡ ਜਿਹੜਾ ਸਾਨੂੰ ਦੇਖਣ ਚਾ ਰਿਹਾ ਕਿ ਜਿਹੜੇ ਬੈਕ ਟੂ ਬੈਕ ਦੋ ਵੱਡੇ ਹਾਲ ਹੋਏ ਐ 2 ਕੇਜੀ ਈਚ ਦੇ ਪੀਪੀ ਪਲਸ ਉਹ ਮੈਨੂੰ ਇਹ ਲੱਗ ਰਿਹਾ ਕਿ ਹਿਰੋਇਨ ਦੀ ਜਗ੍ਹਾ ਮੈਟਾਫੈਟਾਮਾਈਨ ਕਿਉਂਕਿ ਲੈਬ ਚ ਬਣਦੀ ਐ ਸਿੰਥੈਟਿਕ ਬਣ ਗਈ ਐ ਤੇ ਇਹਦਾ ਜਿਹੜਾ ਕਿੱਕ ਵੀ ਹੈਗੀ ਹੈ ਇਹ ਕਾਫੀ ਉਹ ਮਤਲਬ ਉਹਦੇ ਨਾਲੋਂ ਵੱਧ ਸਮਝਦੇ ਲੋਕ ਇਹਨੂੰ ਜਿਹੜੇ ਸੇਵਨ ਕਰਦੇ ਆ ਉਸ ਕਰਕੇ ਇਹਨੂੰ ਜਿਆਦਾ ਪੋਸ਼ਣ ਕੀਤਾ ਜਾ ਰਿਹਾ ਐਜ਼ ਅ ਸਬਸਟੀਟਿਊਟ ਟੂ ਹਿਰੋਇਨ ਇੱਥੇ ਪਹਿਲਾਂ ਵੀ ਆਪਣੀ ਗੱਲ ਹੋਈ ਹੈ ਵੀ ਜਿਵੇਂ ਅਫਗਾਨਿਸਤਾਨ ਦੇ ਵਿੱਚ ਜਦੋਂ ਤੱਕ ਇਹ ਸਰਕਾਰ ਚੇਂਜ ਹੋਈ ਹੈ ਤੇ ਸ਼ਾਇਦ ਓਪੀਐਮ ਦੀ ਖੇਤੀ ਤੇ ਬਾਕੀ ਚੀਜ਼ਾਂ ਦੇ ਉੱਤੇ ਉਹਨਾਂ ਨੇ ਰੋਕ ਲਾਈ ਹੈ ਸ਼ਾਇਦ ਉਹਦਾ ਹੀ ਨਤੀਜਾ ਕਿ ਜਿਹੜੀ ਲੈਬ ਵਿੱਚ ਤਿਆਰ ਕੀਤੀ ਗਈ ਮੈਟਾਫੈਟਾਮਾਈਨ ਹੈ ਉਹਨੂੰ ਜ਼ਿਆਦਾ ਪੁਸ਼ਣ ਕੀਤਾ ਜਾ ਰਿਹਾ ਇਹ ਸਾਰੀਆਂ ਕਨਸਾਈਨਮੈਂਟਸ ਜਿਹੜੀਆਂ ਡਰੱਗੀਆਂ ਹੈਗੀਆਂ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਭੇਜੀਆਂ ਗਈਆਂ ਹਨ ਔਰ ਇਹ ਮੁਲਜ਼ਮਾਂ ਵੱਲੋਂ ਇਹਨਾਂ ਨੂੰ ਪ੍ਰੀ ਡੈਸਟਿਨ ਲొਕੇਸ਼ਨ ਤੇ ਔਰ ਸੋਸ਼ਲ ਮੀਡੀਆ ਪਲੈਟਫਾਰਮਸ ਦੇ ਇਹਨਾਂ ਦੇ ਵਰਚੁਅਲ ਨੰਬਰਸ ਰਾਹੀਂ ਸੰਪਰਕ ਕਰਕੇ ਕੋਆਰਡੀਨੇਟਸ ਭੇਜ ਕੇ ਉੱਥੇ ਡਰਾਪਿੰਗ ਕਰਕੇ ਉੱਥੋਂ ਪਿਕਅਪਸ ਹੋਏ ਆ ਉਤੇ ਅੱਗੇ ਵੀ ਅਜੇ ਕੰਮ ਚੱਲ ਰਿਹਾ ਹੈ ਤਾਂ ਮੈਂ ਇਹ ਸਾਰੀ ਜਿਹੜਾ ਆਪਰੇਸ਼ਨਸ ਨੇ ਐਡੇ ਵੱਡੇ ਜਿਹੜੇ 카ਟਲਸ ਉਹ ਬਸਟ ਕੀਤੇ ਗਏ ਨੇ ਡਿਸਪੈਂਟਲ ਕੀਤੇ ਗਏ ਨੇ ਡੀਸੀਪੀ ਰਵਿੰਦਰਪਾਲ ਜੀ ਐਡੀਸੀਪੀ 1 ਸਾਡੇ ਵਿਸ਼ਾਲਜੀਤ ਜੀ ਜਸਪਾਲ ਐਸੀਪੀ ਸੈਂਟਰਲ ਜਗਵਿੰਦਰ ਸਿੰਘ ਐਸੀਪੀ ਇਨਵੈਸਟੀਗੇਸ਼ਨ ਐਸੀਪੀ ਹਰਮਿੰਦਰ ਸਿੰਘ ਸਾਡੇ ਇਨਵੈਸਟੀਗੇਸ਼ਨ ਦੇ ਜਿਹੜੇ ਸੁਪਰਵਾਈਜ਼ ਕਰਦੇ ਨੇ ਤੇ ਇੰਸਪੈਕਟਰ ਮਨਜੀਤ ਕੌਰ ਐਸਐਚਓ ਗੇਟਾ ਕੀ ਮਾਤੇ ਉਹਨਾਂ ਦੀ ਟੀਮ ਤੇ ਐਸਆਈ ਬਲਵਿੰਦਰ ਸਿੰਘ ਐਂਟੀ ਗੈਂਗਸਟਰ ਜਿਹੜਾ ਆਪਰੇਸ਼ਨ ਸੈੱਲ ਆ ਸਾਡਾ ਉਹਦੇ ਇੰਚਾਰਜ ਤੇ ਉਹਨਾਂ ਦੀ ਟੀਮ ਤੋਂ ਮੈਂ ਇਹਨਾਂ ਨੂੰ ਦਿਲੀ ਮੁਬਾਰਕਬਾਦ ਵੀ ਦਿਨਾ ਕਿ ਬਹੁਤ ਹੀ ਵਧੀਆ ਇੰਟੈਲੀਜੈਂਸ ਬੇਸ ਜਿਹੜਾ ਆਪਰੇਸ਼ਨ ਹੈ ਇਹਨੂੰ ਅੰਜਾਮ ਦਿੱਤਾ ਔਰ ਇਹ ਬ੍ਰਾਡ ਵੱਡੀ ਮਾਤਰਾ ਦੇ ਵਿੱਚ ਜਿਹੜਾ ਕਿ ਸਾਡੇ ਇਹ ਮੁਲਕ ਨੂੰ ਵੀ ਤੇ ਸਾਡੀ ਸਟੇਟ ਨੂੰ ਵੀ ਜਿਹੜੀ ਹੈ ਉਹ ਨੈਸ਼ਨਲ ਉਹ ਪ੍ਰਭਾਵਿਤ ਕਰਨ ਦੀ ਜਿਹੜੀ ਕੋਸ਼ਿਸ਼ ਹੈ ਵੱਡੀ ਉਹ ناکਾਮਯਾਬ ਰਹੀ ਹੈ ਚਾਹੇ ਉਹ ਗਵਾਂਡੀ ਮੁਲਕ ਹੈ ਚਾਹੇ ਉਹ ਮਿਡਲ ਈਸਟ ਬੈਠੇ ਲੋਕ ਨੇ ਜੋ ਕਿ ਗਵਾਂਡੀ ਮੁਲਕ ਦੇ ਥਰੂ ਹੀ ਜਿਹੜੀ ਹੈ ਉਸ਼ਨ ਕੀਤੀ ਜਾਂਦੀ ਹੈ ਡਰੋਨ ਰਾਹੀਂ ਸਾਰੇ ਉਹਨਾਂ ਦੇ ਆਪਸ ਚੈਨਲ ਬਣੇ ਹੋਏ ਅਰੇ ਇਸ ਮਾਮਲੇ ਦੇ ਵਿੱਚ 6 ਨੋਜ਼ਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੋਰ ਵੀ ਨੋਜ਼ਵਾਨ ਦੇ ਨਾਲ ਮਿਲ ਕੇ ਕੰਮ ਕਰਦੇ ਬਿਲਕੁਲ ਜੀ ਬਿਲਕੁਲ ਅਸੀਂ ਪਹਿਲਾਂ ਜਦੋਂ ਇਸ ਕੇਸ ਦੇ ਵਿੱਚ ਜੇ ਆਪਾਂ ਬਲਵਿੰਦਰਪਿੰਦਰ ਦੀ ਗੱਲ ਕਰੀ 35 ਗ੍ਰਾਮ ਆਇਸ ਤੋਂ ਬਾਅਦ ਅੱਗੇ ਤੋਂ ਅੱਗੇ ਅਸੀਂ ਰਿਕਵਰੀਆਂ ਕੀਤੀਆਂ ਇਦਾਂ ਨਵਤੇਜ ਤੋਂ ਵੀ ਪਹਿਲਾਂ 40 ਗ੍ਰਾਮ ਮੈਟਾਫੈਟਾਮਾਈਨ ਆਈਸ ਰਿਕਵਰ ਹੋਈ ਤੇ ਉਹਨੂੰ ਫਿਰ ਬੜਾ ਪ੍ਰੋਫੈਸ਼ਨਲ ਟੰਗਣਾ ਇਨਵੈਸਟੀਗੇਟ ਕਰਕੇ ਤੇ ਇਹ ਵੱਡੀਆਂ ਰਿਕਵਰੀਆਂ ਨੂੰ ਅੰਜਾਮ ਦਿੱਤਾ ਗਿਆ। ਸਰ ਇਹਨਾਂ ਦੀ ਕਿਥਾਈ ਕਿਥੀ ਹੈ? ਅਲੱਗ-ਅਲੱਗ ਜਗ੍ਹਾ ਤੋਂ ਹੈ ਜੀ ਜਿਹੜਾ ਬਲਵਿੰਦਰ ਪਿੰਦਰ ਹੈ ਇਹ ਜੇਟੀ ਕੇਮਾ ਦੇ ਏਰੀਆ ਚੋਂ ਹੈ ਜੀ। ਨਵਤੇਜ ਸਿੰਘ ਜਿਹੜਾ ਮਹਾਵੇ ਵਾਲਾ ਇਹ ਛਾੜਾ ਏਰੀਆ ਚੋਂ 20 ਗੈਂਗਸਟਰ ਆਪਰੇਸ਼ਨ ਸੈਲ ਵੱਲੋਂ ਦੇ ਗੇਟ ਕੀ ਮੈਰੀਆ ਚੋ ਮਹਾਵੀਰ ਸਿੰਘ ਦੀ ਰਿਕਵਰੀ ਹੋਈ ਸਰ ਆਈਸੋਟ੍ਰੋਪਿਕ ਜਰਾ ਤੋਂ ਸਪਲਾਈ ਕਿੱਥੇ ਕਿੱਟੀ ਜਾਂਦੀ ਸੀ ਉਹ ਸਾਰਾ ਅਸੀਂ ਦੇਖ ਰਹੇ ਜੀ ਇਹਨਾਂ ਦੇ ਵਿੱਚ ਕਾਫੀ ਵਿੱਚ ਕੰਟੈਕਟ ਨਿਕਲ ਕੇ ਆਏ ਨੇ ਉਹਨਾਂ ਤੇ ਕੰਮ ਕੀਤਾ ਜਾ ਰਿਹਾ ਹੈ ਸਰ ਮੈਕਸਿਮਮ ਕੇਸਾਂ ਦੇ ਵਿੱਚ ਸਪਲਾਇਰ ਬੜੇ ਜਾਂਦੇ ਇੱਕ ਵਾਰੀ ਚੇਨ ਬ੍ਰੇਕ ਹੋ ਜਾਂਦੀ ਹੈ ਪਰ ਕੋਈ ਦੂਸਰਾ ਬੰਦਾ ਪੁਆਇੰਟ ਕਰਕੇ ਚੇਨ ਫਿਰ ਤੋਂ ਸ਼ੁਰੂ ਹੋ ਜਾਂਦੀ ਹੈ ਇਹ ਚੇਨ ਨੂੰ ਪੂਰੀ ਤਰ੍ਹਾਂ ਖਤਮ ਕਰਕੇ ਲੀਕਰ ਸਰ ਕੋਈ ਕੀਤਾ ਜਾ ਰਿਹਾ ਦੋਸਤ ਦੇਖੋ ਪੂਰਾ ਅਸੀਂ ਤਾਂ ਤੁਹਾਡੇ ਸਾਹਮਣੇ ਹੀ ਆ ਇੰਨੇ ਮਤਲਬ ਮੈਕਸਿਮਮ ਅਰੈਸਟ ਜਿਹੜੀਆਂ ਡਰੱਗ ਫਰੰਟ ਤੇ ਕਮਿਸ਼ਨਰ ਪੁ ਇਸ ਤੋਂ ਇਲਾਵਾ ਜਿਹੜੇ ਵੱਡੀਆਂ ਕਮਰਸ਼ੀਅਲ ਕੁਆਂਟੀਟੀ ਦੀਆਂ ਰਿਕਵਰੀਆਂ ਉਹ ਵੀ ਇੱਥੇ ਹੋਈਆਂ ਨੇ ਬਟ ਪ੍ਰੋਬਲਮ ਇਹ ਹੈ ਕਿ ਫੋਰਨ ਬੇਸ ਜਿੱਥੇ ਇੰਟਰਨੈਸ਼ਨਲ ਲੈਵਲ ਦੀ ਗੱਲ ਆ ਜਾਂਦੀ ਹੈ ਉਹਨਾਂ ਨੂੰ ਉੱਤੇ ਤੱਕ ਪੂਰਾ ਮਤਲਬ ਜਿਹੜਾ ਲੀਗਲ ਉਹਨਾਂ ਤੇ ਦਬਾਅ ਨਹੀਂ ਬਣਦਾ ਪ੍ਰਭਾਵ ਨਹੀਂ ਬਣਦਾ ਕਿਉਂਕਿ ਬਾਹਰ ਬੈਠੇ ਆ ਸੋ ਉਹਦੇ ਤੇ ਵੀ ਅਸੀਂ ਕੰਮ ਕਰ ਰਹੇ ਐਕਸਟਰਡੀਸ਼ਨ ਰੈਡ ਕਾਰਨਰ ਨੋਟਿਸ ਉਹ ਸਭ ਚੀਜ਼ਾਂ ਦੇ ਉੱਤੇ ਕੰਮ ਕੀਤਾ ਜਾ ਰਿਹਾ ਹੈ ਜਿਹੜੇ-ਜਿਹੜੇ ਮੁਲਕ ਨਾਲ ਆਪਣੀ ਟ੍ਰੀਟੀ ਆ ਉੱਥੋਂ ਅਸੀਂ ਲਿਆ ਰਹੇ ਹਾਂ ਉਹਨਾਂ ਨੂੰ ਵਾਪਸ ਕਿਉਂਕਿ ਨਾਮਜ਼ਦ ਕੀਤੇ ਜਾਂਦੇ ਆ ਔਰ ਉਹਨਾਂ ਨੂੰ ਪੀਓ ਕਰਾਰ ਦਿੱਤਾ ਜਾਂਦਾ ਇਸ ਲਈ ਤਸਕਰੀ ਕਿੱਥੇ ਹੋ ਰਹੀ ਹੈ ਜੀ ਜਿੰਨੇ ਵੀ ਇੱਕ ਬਰਾਮਦ ਹੋਏ ਇਹਨਾਂ ਦੀ ਆਈਸਟੈਲਸ ਹੋ ਗਈਆਂ ਇਹ ਰੋਈ ਹੋ ਗਈ ਕਿਤੇ ਤਸਕਰੀ ਕਰਦੇ ਕਿਹਨੂੰ ਵੇਚਦੇ ਉਹ ਵਰ ਲਿੰਕੀ ਉਹੀ ਉਹੀ ਦੱਸ ਰਹੇ ਜੀ ਮੈਂ ਤੁਹਾਨੂੰ ਉਸ ਤੇ ਅਸੀਂ ਕੰਮ ਕਰ ਰਹੇ ਆ ਉਹ ਕਾਫੀ ਬੰਦਿਆਂ ਦੀ ਲਿਸਟ ਸਾਹਮਣੇ ਆਈ ਹੈ ਉਹ ਤੇ ਵਰਕ ਹੋ ਜਾਏਗਾ ਆਲਰੇਡੀ ਚੱਲ ਰਿਹਾ ਆਪਰੇਸ਼ਨ ਠੀਕ ਹੈ ਥੈਂਕਿਊ ਜੀ